ਦਰਸ਼ਨ ਕਰੀਏ। ਉਹਨਾਂ ਨੇ ਅਰਥ ਕੀਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ। ਉਹ ਕਹਿੰਦੇ, ਹਰ ਦੋ ਨੂਨੇ ਨਵਾਂ ਪਾਸ਼ਕ ਨਈਮ ਨਸੀਰ। ਉਹ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਅਰਥ ਬਾ ਕਮਾਲ ਨੇ ਜੀ। ਕੀ ਅਰਥ ਕਰਦੇ ਨੇ? ਕਹਿਣ ਲੱਗੇ, ਹਰ ਦੋ ਨੂਨੇ ਨਵਾਂ ਪਾਸ਼ਕ ਨਈਮ ਨਸੀਰ, ਅਲਫ ਮਿਆਨਾ ਅਹਿਦ ਕਾਫ ਆਖਿਰ ਰਾ ਕਬੀਰ। ਭਾਈ ਨੰਦ ਲਾਲ ਨੇ ਇਹ ਬਚਨ ਲਿਖੇ। ਉਹ ਕਹਿੰਦੇ ਹਰ ਦੋ ਨੂਨੇ, ਗੁਰੂ ਨਾਨਕ ਸਾਹਿਬ ਦੇ ਨਾਮ ਦੇ ਵਿੱਚ ਆਉਣ ਵਾਲੇ ਦੋਵੇਂ ਨੰਨੇ ਅੱਖਰ ਬੜੀ ਰੂਹਾਨੀਅਤ ਨੂੰ ਲੁਕਾ ਕੇ ਬੈਠੇ ਹੋਏ ਨੇ। ਉਹ ਕਹਿਣ ਲੱਗੇ, ਹਰ ਦੋ ਨੂਨੇ ਨਵੇਂ ਪਾਸ਼ਕ, ਦੋਵੇਂ ਨੰਨੇ ਬੜੇ ਪਾਕ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਵਿੱਚ ਆਉਣ ਵਾਲੇ। ਉਹ ਕਹਿੰਦਾ ਪਹਿਲਾ ਨੰਨਾ ਜਿਹੜਾ, ਉਹ ਕਹਿੰਦਾ ਗੁਰੂ ਨਾਨਕ ਸਾਹਿਬ ਨਈਮ ਨੇ। ਨਈਮ ਦਾ ਅਰਥ ਹੁੰਦਾ ਨਿਆਮਤਾਂ ਵੰਡਣ ਵਾਲੇ। ਦੂਜਾ ਨੰਨਾ ਜਿਹੜਾ, ਉਹ ਕਹਿੰਦਾ ਨਸੀਰ ਏ, ਗੁਰੂ ਨਾਨਕ ਸਾਹਿਬ ਮਹਾਰਾਜ ਦੂਜਿਆਂ ਲਈ ਮਦਦਗਾਰ ਨੇ, ਹਰ ਇੱਕ ਦੀ ਭੌਜਲ ਡੁੱਬਦੇ ਦੀ ਬਾਂਹ ਫੜ ਕੇ ਪਾਰ ਕਰਨ ਵਾਲੇ ਨੇ, ਭੁੱਖਿਆਂ ਨੂੰ ਲੰਗਰ ਛਕਾਉਣ ਵਾਲੇ ਨੇ, ਰੋਂਦਿਆਂ ਨੂੰ ਹਾਸੇ ਵੰਡਣ ਵਾਲੇ ਨੇ। ਕਿਉਂਕਿ ਦੁਨੀਆ ਦੇ ਅੰਦਰ ਗੁਰੂ ਕੇ ਪਿਆਰਿਓ ਕੋਈ ਐਸਾ ਰਹਿਬਰ ਨਹੀਂ ਸੰਸਾਰ ਵਿੱਚ ਆਇਆ ਜਿਹੜਾ ਦੁੱਖ ਵਿੱਚ ਪਏ ਹੋਇਆਂ ਦੀ ਬਾਂਹ ਫੜ ਕੇ ਉਹਨਾਂ ਨੂੰ ਗਲਵੱਕੜੀ ਵਿੱਚ ਲੈ ਕੇ ਆਖਦਾ ਹੋਵੇ ਵੀ ਇਹਨਾਂ ਗਰੀਬਾਂ ਨੂੰ ਵੀ ਆਪਣੀ ਗਲਵੱਕੜੀ ਵਿੱਚ ਲੈ ਕੇ ਬਰਾਬਰ ਬਿਠਾਓ। ਇੱਕੋ ਇੱਕ ਬਾਬਾ ਨਾਨਕ ਸੀ ਜਿਹਨੇ ਨੀਵਿਆਂ ਨੂੰ ਵੀ ਆਪਣੇ ਬਰਾਬਰ ਬਿਠਾ ਲਿਆ। ਭਾਈ ਨੰਦ ਲਾਲ ਨੇ ਕਿਹਾ, ਕਹਿਣ ਲੱਗੇ, ਹਰ ਦੋ ਨਵੇਂ ਹਰ ਦੋ ਨੂਨੇ ਨਵੇਂ ਪਾਸ਼ਕ ਨਈਮ ਨਸੀਰ। ਗੁਰੂ ਨਾਨਕ ਦਾ ਪਹਿਲਾ ਨੰਨਾ ਅੱਖਰ ਜਿਹੜਾ ਨਾਨਕ ਨਾਮ ਦਾ, ਉਹ ਕਹਿੰਦਾ ਗੁਰੂ ਨਾਨਕ ਨਈਮ ਹੈ। ਨਈਮ ਦਾ ਅਰਥ ਨਿਆਮਤਾਂ ਵੰਡਣ ਵਾਲਾ ਹੈ। ਦੂਜਾ ਨੰਨਾ ਅੱਖਰ ਕਹਿੰਦਾ ਬਾਬਾ ਨਾਨਕ ਜੀ ਨਸੀਰ ਨੇ, ਗੁਰੂ ਨਾਨਕ ਮਦਦਗਾਰ ਹੈ। ਤੇ ਅਗਲੀ ਗੱਲ ਉਹਨਾਂ ਕਹੀ, ਕਹਿਣ ਲੱਗੇ ਜਿਹੜਾ ਅਗਲੀ ਖੇਡ ਵੇਖੋਗੇ ਅਲਫ ਮਿਆਨਾ, ਅਲਫ ਕਹਿੰਦੇ ਨੇ ਕੰਨੇ ਦੀ ਮਾਤਰਾ ਜਿਹੜੀ ਹੈ। ਉਹ ਕਹਿੰਦੇ ਜਿਹੜੀ ਕੰਨੇ ਦੀ ਮਾਤਰਾ ਹੈ ਨਾ, ਇਹ ਵੀ ਬੜਾ ਵੱਡਾ ਅੰਦਰ ਆਪਣੇ ਇੱਕ ਭੇਦ ਲੈ ਕੇ ਬੈਠੀ ਹੈ। ਕੰਨੇ ਤੋਂ ਭਾਵ ਹੈ ਗੁਰੂ ਨਾਨਕ ਇੱਕ ਦਾ ਪੁਜਾਰੀ ਹੈ, ਇੱਕ ਤੋਂ ਬਿਨਾਂ ਕਿਸੇ ਦੂਜੇ ਅੱਗੇ ਝੁਕਦਾ ਨਹੀਂ ਹੈ। ਧੰਨ ਗੁਰੂ ਨਾਨਕ ਪਰਮਾਤਮਾ ਤੋਂ ਬਿਨਾਂ ਕਿਸੇ ਦੇ ਅੱਗੇ ਝੁਕਦਾ ਨਹੀਂ, ਕਿਸੇ ਨੂੰ ਮੰਨਦਾ ਨਹੀਂ ਹੈ। ਤੇ ਦੁਨੀਆ ਨੂੰ ਬਾਬੇ ਨਾਨਕ ਨੇ ਜਦੋਂ ਰੱਬ ਨਾਲ ਜੁੜਨ ਦੀ ਗੱਲ ਸਿਖਾਈ ਤੇ ਬਾਬੇ ਨਾਨਕ ਨੇ ਜਗਤ ਨੂੰ ਇਹੀ ਗੱਲ ਕਹੀ ਸੀ ਕਿ ਇੱਕ ਤੋਂ ਬਿਨਾਂ ਦੂਜੇ ਅੱਗੇ ਨਾ ਝੁਕੀਂ। ਪਹਿਲਾ ਅੱਖਰ ਗੁਰੂ ਨਾਨਕ ਦੀ ਰਸਨਾ ਤੋਂ ਜਿਹੜਾ ਸੰਸਾਰ ਦੀ ਝੋਲੀ ਵਿੱਚ ਗਿਆਨ ਦਾ ਪਿਆ, ਉਹਨੂੰ ਅਸੀਂ ਜਪਜੀ ਸਾਹਿਬ ਦੀ ਬਾਣੀ ਦਾ ਪਹਿਲਾ ਅੱਖਰ ਕਹਿ ਲਈਏ ਜਾਂ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਦਾ ਪਹਿਲਾ ਅੱਖਰ ਕਹਿ ਲਈਏ। ਬਾਬੇ ਨਾਨਕ ਨੇ ਪਹਿਲਾ ਜਿਹੜਾ ਅੱਖਰ ਮਨੁੱਖਤਾ ਦੀ ਝੋਲੀ ਵਿੱਚ ਪਾਇਆ, ਉਹ ਏਕਾ ਹਿੰਦਸੇ ਵਾਲਾ ਹੈ ਜੀ।
ਉਹ ਏਕਾ ਗਿਣਤੀ ਵਾਲਾ ਲਿਖ ਕੇ ਪਾਇਆ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੀਏ ਨਾ, ਧੰਨ ਗੁਰੂ ਨਾਨਕ ਮਹਾਰਾਜ ਨੇ ਇੱਕ ਦੀ ਬਾਣੀ ਵਿੱਚ ਵਾਰ-ਵਾਰ ਗੱਲ ਕੀਤੀ ਏ। ਆਪ ਜੀ ਦਰਸ਼ਨ ਕਰੋਗੇ ਗੁਰੂ ਗ੍ਰੰਥ ਸਾਹਿਬ ਜੀ ਦਾ, ਜਪਜੀ ਸਾਹਿਬ ਹੀ ਪੜ੍ਹਿਆ ਜੇ, ਔਰ ਜਪਜੀ ਸਾਹਿਬ ਦੀਆਂ ਵੀ ਸਿਰਫ ਪੰਜ ਪੌੜੀਆਂ ਪੜ੍ਹ ਲਓ। ਪੰਜ ਪੌੜੀਆਂ ਤੱਕ ਇੱਕ ਤਿੰਨ ਵਾਰ ਲਿਖਿਆ ਤੁਹਾਨੂੰ ਤਿੰਨ ਰੂਪਾਂ ਵਿੱਚ ਮਿਲੇਗਾ। ਇੱਕ ਦੇ ਕੱਕੇ ਨੂੰ ਔਂਕੜ ਇੱਕ ਪੜ੍ਹਿਆ ਜਾਏਗਾ, ਈੜੀ ਨੂੰ ਸਿਹਾਰੀ, ਕੱਕੇ ਨੂੰ ਔਂਕੜ, ਉੱਥੇ ਇੱਕ ਹੈ। ਜੇ ਫਿਰ ਅਸੀਂ ਦਰਸ਼ਨ ਕਰਾਂਗੇ ਤੇ ਸਤਿਗੁਰੂ ਨੇ ਫਿਰ ਇੱਕ ਲਿਖਿਆ, ਇੱਕ ਈੜੀ ਨੂੰ ਸਿਹਾਰੀ ਤੇ ਕੱਕੇ ਨੂੰ ਸਿਹਾਰੀ, ਉਹ ਵੀ ਇੱਕ ਹੈ। ਤੇ ਇੱਕ ਥਾਂ ਤੇ ਗੁਰੂ ਸਾਹਿਬ ਨੇ ਈੜੀ ਨੂੰ ਸਿਹਾਰੀ ਤੇ ਕੱਕਾ ਮੁਕਤਾ ਕਰਕੇ ਲਿਖਿਆ, ਕੱਕੇ ਨੂੰ ਕੋਈ ਮਾਤਰਾ ਨਹੀਂ ਪੜ੍ਹਿਆ, ਉਹ ਵੀ ਇੱਕ ਹੀ ਜਾਣਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਹਿਲਾ ਅੱਖਰ ਹਿੰਦਸੇ ਵਾਲਾ ਲਿਖਿਆ। ਭਾਈ ਨੰਦ ਲਾਲ ਉਹਨਾਂ ਜਦੋਂ ਅਰਥ ਕੀਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ, ਬਾ ਕਮਾਲ ਉਹਨਾਂ ਨੇ ਗਜ਼ਬ ਦਾ ਗਿਆਨ ਮਨੁੱਖ ਦੀ ਝੋਲੀ ਵਿੱਚ ਪਾ ਕੇ ਕਿਹਾ, ਕਹਿਣ ਲੱਗੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨਈਮ ਵੀ ਨੇ ਤੇ ਨਸੀਰ ਵੀ ਨੇ। ਨਈਮ ਦਾ ਅਰਥ ਨਿਆਮਤਾਂ ਵੰਡਣ ਵਾਲੇ, ਨਸੀਰ ਦਾ ਅਰਥ ਮਦਦਗਾਰ। ਅਲਫ ਜਿਹੜਾ ਉੱਤੇ ਪਾਇਆ, ਕੰਨਾ ਜਿਹੜਾ ਪਹਿਲੇ ਨੰਨੇ ਦੇ ਨਾਲ ਪਾਇਆ, ਉਹਦਾ ਅਰਥ ਕੀਤਾ ਭਾਈ ਨੰਦ ਲਾਲ ਜੀ ਨੇ, ਕਹਿਣ ਲੱਗੇ ਅਲਫ ਮਿਆਨਾ ਐਦ ਕਾਫ ਆਖਿਰ ਰਾ ਕਬੀਰ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਦੇ ਪੁਜਾਰੀ ਨੇ, ਕੰਨਾ ਇਹ ਗੱਲ ਬੋਲ ਕੇ ਕਹਿੰਦਾ ਹੈ, ਤੇ ਜਿਹੜਾ ਅਖੀਰ ਵਾਲਾ ਕੱਕਾ ਹੈ, ਕਾਫ ਹੈ, ਉਹ ਕਾਫ ਕਹਿੰਦਾ ਗੁਰੂ ਨਾਨਕ ਸਾਹਿਬ ਕਬੀਰ ਨੇ। ਬਾਬੇ ਨਾਨਕ ਤੋਂ ਵੱਡਾ ਦੁਨੀਆ ਵਿੱਚ ਕੋਈ ਧਰਮ ਦੀ ਦੁਨੀਆ ਵਿੱਚ ਕੋਈ ਵੱਡਾ ਪੁਰਖ ਨਹੀਂ ਹੋਇਆ, ਜਿਹਨੂੰ ਦਰਸ਼ਨ ਪਰਸ ਕੇ ਸਿੱਧਾਂ ਨੇ ਇਹ ਗੱਲ ਕਹੀ ਸੀ, ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ।